ਅਕਸਰ ਤੁਸੀਂ ਸਿੰਗਰਾਂ ਅਤੇ ਲੀਡਰਾਂ ਦੇ ਫੈਨ ਤਾਂ ਹਮੇਸ਼ਾ ਸੁਣੇ ਹੋਣਗੇ ਲੇਕਿਨ ਤੁਹਾਨੂੰ ਕਹਿ ਦੇਣੀ ਘਟਨਾ ਦਹੋਨੇ ਪਿਆ ਹੈ ਨਹੀਂ ਵੀਡੀਓ ਦਹੋਨੇ ਪਿਆ ਜਿਹਨੂੰ ਸੁਣ ਕੇ ਤੁਹਾਡੇ ਰੋਂਗਟੇ ਵੀ ਖੜੇ ਹੋ ਜਾਣਗੇ ਕਿ ਤੁਹਾਨੂੰ ਹਾਸਾ ਵੀ ਆਏਗਾ ਇਹਨਾਂ ਨੌਜਵਾਨ ਜਿਹੜੇਗੇ ਸੀ ਇਹ ਕਾਲਾ ਕੱਛਾ ਗੈਂਗ ਤੋਂ ਪ੍ਰਭਾਵਿਤ ਹੋ ਕੇ ਉਹਨਾਂ ਦੇ ਫੈਨ ਹੈਗੇ ਸੀ ਤੇ ਉਹਨਾਂ ਵੱਲ ਦੇਖ ਕੇ ਇਹਨਾਂ ਨੇ ਚੋਰੀ ਦੀ ਵਾਰਦਾਤਾ ਕਰਨੀਆਂ ਸ਼ੁਰੂ ਕਰ ਦਿੱਤੀਆਂ 40 ਦੇ ਕਰੀਬ ਇਨਾਂ ਕੋਲੋਂ ਮੋਬਾਈਲ ਫੜੇਗੇ ਔਰ ਇਹਨਾਂ ਦੇ ਜ਼ੁਬਾਨੀ ਹੈਗਾ ਕਿ 700 ਦੇ ਕਰੀਬ ਇਹਨਾਂ ਨੇ ਚੋਰੀਆਂ ਕੀਤੀਆਂ ਗਿਆ ਸੀ ਚੋਰੀਆਂ ਵੀ ਇੰਨੀਆਂ ਛਾਤ ਤਰੀਕੇ ਨਾਲ ਕਰਦੇ ਸੀ ਕਿ ਸੌਣ ਵਾਲੇ ਘਰ ਵਿੱਚ ਸੁੱਤੇ ਹੀ ਰਹਿ ਜਾਂਦੇ ਸੀ ਤੇ ਚੋਰੀ ਕਰਕੇ ਰਫੂ ਚੱਕਰ ਹੋ ਜਾਂਦੇ ਸੀ ਇਹਨਾਂ ਕਰਦੇ ਹੈਗੇ ਸੀ ਕਿ ਰਾਤ ਨੂੰ ਜਦੋਂ ਅਸੀਂ ਸੌਣੇ ਆ ਘਟਾਈਵੇ ਦੇ ਕਰੀਬ ਜਦੋਂ ਗੂੜੀ ਨੀਂਦ ਹੁੰਦੀ ਆ ਤੇ ਇਹ ਇੱਕ ਕੋਠੇ ਉੱਤੇ ਚੜ ਜਾਂਦੇ ਸੀ ਕੰਦਾ ਟੱਪ ਟੱਪ ਕੇ ਤੇ ਕੋਠੇ ਦਾ ਦਰਵਾਜ਼ਾ ਜੇ ਕਿਸੇ ਦਾ ਖੁੱਲਾ ਹੁੰਦਾ ਸੀ ਤਾਂ ਉਹਦੇ ਘਰ ਦੇ ਵਿੱਚ ਵੜ ਕੇ ਉਹਨਾਂ ਨੂੰ ਕੁਝ ਸੁੰਘਾ ਦਿੰਦੇ ਸੀ ਕਿ ਸੁੱਤੇ ਘਰ ਦੇ ਲੋਕ ਸੁੱਤੇ ਹੀ ਰਹਿ ਜਾਂਦੇ ਸੀ ਕਿ ਮੋਬਾਈਲ ਵਗੈਰਾ ਨਕਦੀ ਵਗੈਰਾ ਕਾ ਹੋਰ ਚੀਜ਼ਾਂ ਚੋੱਕ ਕੇ ਉਹਨੂੰ ਰਾਹੂ ਚੱਕਰ ਇਸ ਤਰ੍ਹਾਂ ਹੁੰਦੇ ਸੀ ਜਿਤਨਾ ਕਿ ਘਰ ਦੇ ਵਿੱਚ ਕੁਛ ਕੀਤਾ ਹੀ ਨਹੀਂ ਹੁੰਦਾ ਸੀ ਦੋ ਇਨਸਾਨ ਸਵੇਰੇ ਤੜਕੇ ਉੱਠ ਕੇ ਆਪਣਾ ਨਵਾਂ ਦਿਨ ਚੜ੍ਹਿਆ ਜਿਹੜੀ ਹੁੰਦੀ ਹੈ ਦਿਨ ਬਤੀਤ ਕਰਨ ਲਈ ਜੀਣ ਲਈ ਜਿਹੜਾ ਉੱਠਦਾ ਹੈ ਕਿ ਜਦੋਂ ਉਹ ਮੰਜ਼ਰ ਵੇਖਦਾ ਮਾਹੌਲ ਵੇਖਦਾ ਤੇ ਉਹਦੀਆਂ ਫੇ ਚੀਕਾਂ ਹੀ ਨਿਕਲ ਜਾਂਦੇ ਤੇ ਘਰ ਦੇ ਵਿੱਚ ਹੋ ਗਈ ਚੋਰੀ ਕਹੀਂ ਤੇ ਰਹਿ ਕੇ ਸੁੱਤੇ ਹੀ ਆ ਤੇ ਆ ਗਿਆ ਹੋ ਗਿਆ ਹਾਲ ਉਹਨਾਂ ਚੋਰਾ ਲੁਟੇਰਿਆਂ ਦਾ ਕੀ ਕਹਿ ਰਹੇ ਨੇ ਪੁਲਿਸ ਦੇ ਵੱਡੇ ਅਧਿਕਾਰੀ ਬਣੇ ਰਹੋ ਸਾਡੇ ਚੈਨ ਵੀ थाना ਸੁਲਤਾਨਵਿੰਡ ਜਿਦੇ ਵਿੱਚ ਕੰਪਲੇਨੈਂਟ ਦਾ ਇੱਕ ਕਹਿਣਾ ਸੀ ਕਿ 17 ਤੇ 18 ਮਾਰਚ ਦੇ ਦਰਮਿਆਨੀ ਰਾਤ ਨੂੰ ਜਦੋਂ ਉਹ ਤੇ ਉਹਦੇ ਪਰਿਵਾਰ ਵਾਲੇ ਸੌਂ ਰਹੇ ਸਨ ਤਾਂ ਉਹਨਾਂ ਦੇ ਘਰ ਤੋਂ ਮੋਬਾਈਲ ਫੋਨਾਂ ਦੀ ਚੋਰੀ ਹੋਈ ਸੀ ਇਸ ਦੀ ਤਫਤੀਸ਼ ਨੂੰ ਫੋਲੋਅ ਅਪ ਕਰਦੇ ਹੋਏ ACP ਸਾਊਥ ਦੀ ਅਗਵਾਈ ਹੇਠ थाना ਸੁਲਤਾਨਵਿੰਡ ਨੇ ਇਹ ਗਿਰੋਹ ਨੂੰ ਕਾਬੂ ਕੀਤਾ ਹੈ ਇਹ ਗਿਰੋਹ ਦੇ ਮੈਂਬਰ ਜਿਹੜੇ ਇਸ ਵੇਲੇ ਸਾਡੀ ਹਿਰਾਸਤ ਵਿੱਚ ਹਨ ਇਹ ਹਨ ਆਕਾਸ਼ਦੀਪ ਉਰਫ ਕਾਸ਼ੀ ਕੁਲਦੀਪ ਉਰਫ ਦੀਪੂ ਅਤੇ ਸਿਮਰਨ ਉਰਫ ਸਿਮੂ ਇਹ ਸਾਰੇ ਤਕਰੀਬਨ ਅੰਮ੍ਰਿਤਸਰ ਦਿਹਾਤੀ ਦੇ ਰਹਿਣ ਵਾਲੇ ਹਨ ਪਿੰਡ ਵਿਰਪਾਲ ਅਤੇ ਪੰਡੂਰੀ ਦੇ ਇਹਨਾਂ ਦੀ ਮੋਡਸ ਆਪਰੇਂਡੀਸ ਅਨੁਸਾਰ ਸੀ ਕਿ ਰਾਤ ਵੇਲੇ ਇਹ ਅੰਮ੍ਰਿਤਸਰ ਦਿਹਾਤੀ ਤੋਂ ਅੰਮ੍ਰਿਤਸਰ ਕਮਿਸ਼ਨਰੇਟ ਦੇ ਏਰੀਆ ਸਪੈਸ਼ਲੀ ਥਾਣਾ ਬੀ ਡਿਵੀਜ਼ਨ ਸੀ ਡਿਵੀਜ਼ਨ ਅਤੇ ਸੁਲਤਾਨਵਿੰਡ ਦੇ ਏਰੀਆ ਵਿੱਚ ਐਕਟਿਵ ਸਨ ਪਿਛਲੇ 1.5 ਸਾਲ ਤੋਂ ਰਾਤੀ 2:30 ਵਜੇ ਜਦ ਸਾਰੇ ਲੋਕ ਡੂੰਗੀ ਨੀਂਦ ਛੁੰਦੇ ਹਨ ਇਹ ਤਦ ਆਪਣੀ ਵਾਰਦਾਤ ਨੂੰ ਅੰਜਾਮ ਦਿੰਦੇ ਸੀ ਸਾਰੇ ਗੈਂਗ ਦੇ ਮੈਂਬਰਸ ਬਾਹਰ ਖੜੇ ਹੋ ਕੇ ਰੈਕੀ ਕਰਦੇ ਸਨ ਅਤੇ ਪਹਿਰੇਦਾਰੀ ਦਿੰਦੇ ਸਨ ਜਦ ਆਕਾਸ਼ਦੀਪ ਉਰਫ ਕਾਸ਼ੀ ਜਿਹੜਾ ਕਿ ਥੋੜਾ ਮਾੜਾ ਹੈ ਥੋੜਾ ਕਮਜ਼ੋਰ ਹੈ ਇੱਕ ਖਿੜਕੀਆਂ ਵਿੱਚੋਂ ਖਿੜਕੀਆਂ ਦੀ ਗ੍ਰਿਲਾਂ ਤੋੜ ਕੇ ਜਾਂ ਇਹਨਾਂ ਦਾ ਇਹ ਵੀ ਕਹਿਣਾ ਸੀਗਾ ਕਿ ਸ਼ਹਿਰਾ ਵਿੱਚ ਸਿੰਸ ਸਾਰੀ ਛੱਤਾਂ ਮੋਸਟਲੀ ਜੁੜੀਆਂ ਹੁੰਦੀਆਂ ਹਨ ਤੇ ਕਾਫੀ ਲੋਕ ਉੱਪਰਲੇ ਆਪਣੇ ਟਰੈਸ ਦੇ ਦਰਵਾਜ਼ੇ ਬੰਦ ਕਰਨੇ ਭੁੱਲ ਜਾਂਦੇ ਹਨ ਰਾਤੀ ਇਹ ਉਹਨਾਂ ਵਿੱਚੋਂ ਐਂਟਰੀ ਪਾ ਕੇ ਅੰਦਰ ਜਿਹੜੇ ਲੋਕ ਫੈਮਿਲੀ ਮੈਂਬਰਸ ਸੌਰੇ ਹੁੰਦੇ ਸਨ ਉਹਨਾਂ ਦੇ ਬੈੱਡ ਸਾਈਡਸ ਤੋਂ ਮੋਬਾਈਲ ਫੋਨ ਕੈਸ਼ ਵਾਲਟ 골ਡ ਜੁਐਲਰੀ ਆਦਿ ਚੋਰੀ ਕਰਕੇ ਨਿਕਲ ਜਾਂਦੇ ਸਨ ਅੱਗੇ ਜਾ ਕੇ ਉਹਨੂੰ ਵੇਚ ਦਿੰਦੇ ਸੀ ਇਹ ਵਾਲੇ ਗੈਂਗ ਦੇ ਇੰਟਰੋਗੇਸ਼ਨ ਤੋਂ ਇਹ ਵੀ ਗਰਲ ਸਾਹਮਣੇ ਆਈ ਹੈ ਕਿ ਇਹ ਪਹਿਲਾਂ ਛੋਟੀ ਮੋਟੀ ਚੋਰੀਆਂ ਨੂੰ ਅੰਜਾਮ ਦਿੰਦੇ ਸਨ ਇਹਨਾਂ ਦੀ ਕ੍ਰਿਮੀਨਲ ਹਿਸਟਰੀ ਕੋਈ ਨਵੀਂ ਨਹੀਂ ਹੈ 2017 ਤੋਂ ਹੀ ਥਾਣਾ ਸੁਲਤਾਨਵਿੰਡ ਥਾਣਾ ਮਕਬੂਲਪੁਰਾ ਐਂਡ ਇਵਨ ਥਾਣਾ ਕਪੂਰਥਲਾ ਦੇ ਇਹਨਾਂ ਦੇ ਚੋਰੀ ਦੇ ਮੁਕਦਮੇ ਦਰਜ ਹਨ ਪਰ ਬਾਅਦ ਵਿੱਚ ਕੱਚਾ ਬਨੀਆਨ ਗੈਂਗ ਤੋਂ ਪ੍ਰਭਾਵਿਤ ਹੋ ਕੇ ਇਹਨਾਂ ਨੇ ਆਪਣੀ ਮੋਡਸ ਆਪਰੇਂਡੀ ਬਦਲੀ ਅਤੇ ਇੱਕ ਕਰਾਂ ਵਿੱਚ ਇਹ ਰਾਤ ਵੇਲੇ ਆਪਣੀ ਵਾਰਦਾਤਾ ਨੂੰ ਅੰਜਾਮ ਦੇਣਾ ਸ਼ੁਰੂ ਕਰ ਦਿੱਤਾ ਇਹ ਸਾਰੇ तकरीबन 25 26 ਸਾਲਾਂ ਦੇ ਹਨ ਪੰਜਵੀਂ ਤੋਂ 8ਵੀਂ ਜਮਾਤ ਤੱਕ ਪੜੇ ਲਿਖੇ ਹਨ ਅਤੇ ਕੋਈ ਕੰਮ ਨਹੀਂ ਕਰਦੇ ਇਹਨਾਂ ਦੇ ਉੱਤੇ ਪਹਿਲਾਂ ਵੀ ਸੱਤ ਮੁਕਦਮੇ ਦਰਜ ਹਨ ਅਤੇ ਇਹਦੇ ਵਿੱਚ ਇਹਨਾਂ ਨੂੰ ਸਕਸੈਸਫੁਲੀ ਕਾਬੂ ਕਰਕੇ ਥਾਣਾ ਸੁਲਤਾਨਵਿੰਡੀ ਟੀਮ ਨੇ ਤਕਰੀਬਨ 40 ਮੋਬਾਈਲ ਫੋਨਸ ਜਿਨ੍ਹਾਂ ਵਿੱਚ ਕਈ ਹਾਈ ਐਂਡ ਮੋਬਾਈਲ ਫੋਨਸ ਆਈਫੋਨਸ ਦੇ ਲੇਟੈਸਟ ਮਾਡਲਸ ਵੀ ਸ਼ਾਮਲ ਹਨ ਅਤੇ 골ਡ ਜੁਐਲਰੀ ਜਿਹੜੀ ਕਿ ਥਾਣਾ ਸੀ ਡਿਵੀਜ਼ਨ ਦੇ ਏਰੀਆ ਤੋਂ ਚੋਰੀ ਕੀਤੀ ਗਈ ਸੀ ਉਹਦੀ ਵੀ ਬਰਾਮਦਗੀ ਹੋਈ ਹੈ ਅੱਗੇ ਵੀ ਹੋਰ ਰਿਮਾਂਡ ਲੈ ਕੇ ਹੋਰ ਰਿਕਵਰੀ 익ਸਪੈਕਟਡ ਹੈ ਨਾਲ ਹੀ ਸਾਰੇ ਫੋਨ ਦੀ ਓਨਰਸ਼ਿਪ ਡਿਟੇਲਸ ਅਸੀਂ ਤਸਦੀਕ ਕਰ ਰਹੇ ਹਾਂ ਤਾਂ ਕਿ ਉਹਨਾਂ ਦੇ ਰਾਈਟਫੁੱਲ ਓਨਰਸ ਨੂੰ ਪਹੁੰਚਾ ਸਕੀਏ ਅਤੇ ਉਹਨਾਂ ਨੂੰ ਵੀ ਤਫ਼ਤੀਸ਼ ਜੁਆਇਨ ਕਰਾ ਸਕੀਏ ਤਾਂ ਕਿ ਇਸ ਗਿਰੋਹ ਦੇ ਜਿਹੜਾ ਮੋਡਸ ਆਪਰੇਂਡੀ ਹੈ ਇਸ ਤੇ ਹੋਰ ਰੌਸ਼ਨੀ ਪਾਈ ਜਾ ਸਕੇ ਜਿਵੇਂ ਕਿ ਅਸੀਂ ਇੱਕ ਕੰਪਲੇਨੈਂਟ ਨੂੰ ਟੈਪ ਕੀਤਾ ਹੈ ਤੇ ਉਸ ਕੰਪਲੇਨੈਂਟ ਦਾ ਕਹਿਣਾ ਸੀ ਕਿ ਜਿਸ ਰਾਤ ਉਹਨਾਂ ਦੇ ਮੋਬਾਈਲ ਫੋਨਸ ਚੋਰੀ ਹੋਏ ਨੇ ਉਸ ਤੋਂ ਅਗਲੇ ਦਿਨ ਜੈਂਟਲੀ ਉਹ 5-6 ਵਜੇ ਜਾਗ ਜਾਂਦੇ ਸੀ ਪਰ ਸਟ੍ਰੇਂਜਲੀ ਉਹ ਐਨੀ ਗੂੜੀ ਨੀਂਦ ਵਿੱਚ ਸਨ ਕਿ ਅਗਲੇ ਦਿਨੇ 9-10 ਵਜੇ ਜਾਗੇ ਹਨ ਇਸ ਲਈ ਅਸੀਂ ਇਹਦੇ ਹਰ ਪੱਖ ਤੋਂ ਜਾਂਚ ਕਰ ਰਹੇ ਹਾਂ ਨਾ ਨੂੰ ਫੋਨ ਇਹ ਵੇਚਿਆ ਸਮਾਨਾ ਸਿਟੀ ਦੇ ਨਾਲ ਨਾਲ ਜਾਨਾ ਸਰ ਲੱਗ ਕੇ ਕਿ ਕਿੱਥੇ ਵੇਚਣਾ ਪਵੇ ਜੀ ਇਹ ਕਮਿਸ਼ਨਰੇਟ ਜੋ ਬਾਹਰ ਜਾ ਕੇ ਦਿਹਾਤੀ ਦੇ ਏਰੀਆ ਵਿੱਚ ਵੇਚਦੇ ਸਨ ਉਹ ਸਾਰੇ ਅਸੀਂ ਐਂਗਲਸ 익ਸਪਲੋਰ ਕਰ ਰਹੇ ਹਾਂ ਜਿਨ੍ਹਾਂ ਜਿਨ੍ਹਾਂ ਨੇ ਫੋਨ ਇਹ ਨਾਲ ਰੱਖਿਆ ਸੀ ਉਹ ਸਾਰੀ ਲੜੀ ਨੂੰ ਤੇ ਜਿਨ੍ਹਾਂ ਨੇ ਦੁਕਾਨਾਂ ਵਿੱਚ ਇਹਨਾਂ ਨੇ ਜਾ ਕੇ ਵੇਚਿਆ ਹੈ ਉਹ ਸਾਰਿਆਂ ਨੂੰ ਆਪਾਂ ਸ਼ਾਮਲ ਕਰ ਰਹੇ ਹਾਂ ਫੋਨ ਸਾਰੇ ਇਹਨਾਂ ਦੇ ਕੋਲੋਂ ਹੀ ਬਰਾਮਦ ਕੀਤੇ ਹੋਏ ਹਨ ਜਿੱਥੇ ਇਹਨਾਂ ਨੇ ਵੇਚੇ ਸੀ ਉਥੋਂ ਲੈ ਨਹੀਂ ਜੀ ਇਹਨਾਂ ਦੇ ਕੋਲੋਂ ਹੀ ਬਰਾਮਦ ਹੋਏ ਨੇ ਮੈਂ ਨਾ ਤੇ ਨਹੀਂ ਹੈ ਤੇ ਹੋਰ ਵੀ ਇਹਨਾਂ ਦੇ ਨਾਲ ਹੈ ਇਹਨਾਂ ਦੇ ਜੈਂਗ ਮੈਂਬਰਸ ਦੋ ਹੋਰ ਜਨ ਨੇ ਜਿਹੜੇ ਇਸ ਵੇਲੇ ਫਰਾਰ ਹਨ ਜਲਦੀ ਕਾਬੂ ਹੋ ਜਾਣਗੇ ਇੱਕ ਇਹਨਾਂ ਵਿੱਚੋਂ ਜਿਹੜੀ ਲੜਕੀ ਹੈਗੀ ਹੈ ਜਸ ਇਹ ਆਕਾਸ਼ਦੀਪੁਰਵ ਕਾਸ਼ੀ ਜਿਹੜਾ ਲੜਕਾ ਕਮਜ਼ੋਰ ਲੜਕਾ ਉੱਪਰ ਜਾ ਕੇ ਵਾਰਦਾਤ ਨੂੰ ਅੰਜਾਮ ਦਿੰਦਾ ਸੀ ਮੇਨ ਉਹਦੀ ਮੰਗੇਤਰ ਹੈ ਜਿਹੜੀ ਇਹਦੇ ਸੱਤ ਲੱਗੀ ਆ ਭੱਜਣ ਲੱਗਿਆਂ ਲੱਗੀ ਆ ਜਾਂ ਕੀ ਉੱਪਰ ਹੀ ਇਹਨਾਂ ਦੇ ਸੱਤ ਲੱਗੀ ਜਿਹੜੇ ਜੀ ਨਹੀਂ ਭੱਜਣ ਲੱਗਿਆਂ ਲੱਗੀ ਆ ਮੈਂ ਨਸ਼ੇ ਦੇ ਅੱਦੀ ਵੀ ਕਿਨ ਜੀ ਮਤਲਬ ਜੁੜੇ ਜਿਹੜੇ ਨੇ ਇਹਦਾ ਕੋਈ ਪਹ ਹੈਗਾ ਹਾਂਜੀ ਇਹਦੀ ਐਫਆਈਆਰ ਵੀ ਦਰਜ ਹੈਗੀ ਆ ਜੀ। ਫਾਈਲ ਦੇ ਵਿਲੇ ਹੋਇਆ ਜਾਂ ਕੋਈ ਦਿਨ ਦੇ ਵਿਲੇ ਜੀ ਜਿਵੇਂ ਮੈਂ ਪਹਿਲਾਂ ਦੱਸਿਆ ਇੱਕ ਅੱਛਾ ਬਨੀਆਨ ਗੈਂਗ ਤੋਂ ਪ੍ਰਭਾਵਿਤ ਹੋ ਕੇ ਤਕਰੀਬਨ 2 ਤੋਂ 3 ਵਜੇ ਹੀ ਇਹਨਾਂ ਨੇ ਸਾਰੀ ਵਾਰਦਾਤਾ ਨੂੰ ਅੰਜਾਮ ਦਿੱਤਾ। ਤਾਂ ਕਿ ਕਹਿੰਦੇ ਕਿ ਮੋਬਾਈਲ ਨਾਲ ਵੱਲੋਂ ਜਿਹੜੇ ਚੋਰੀ ਆ ਕਿਥੇ ਗਏ ਨੇ 700 ਦੱਸਿਆ ਜਾ ਰਿਹਾ। ਜੀ ਇਹਨਾਂ ਦੀ ਇਦਾਂ ਹੈਗੀ ਕਿ ਇਹਨਾਂ ਦੀ ਇੰਟਰੋਗੇਸ਼ਨ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਪਿਛਲੇ 1.5 ਸਾਲ ਤੋਂ ਐਕਟਿਵ ਨੇ। ਬੀ ਡਿਵੀਜ਼ਨ ਸੀ ਡਿਵੀਜ਼ਨ ਹਤੇ ਸੁਲਤਾਨਪੁਰ ਦੇ ਏਰੀਆ ਵਿੱਚ ਤੇ ਇਹਨਾਂ ਨੇ ਕਬੂਲਿਆ ਕਿ ਇਹਨਾਂ ਨੇ 700 ਤੋਂ 800 ਮੋਬਾਈਲ ਫੋਨ ਅਜ ਤੱਕ ਚੋਰੀ ਕੀਤੇ ਹਨ ਇਹ ਪਹਿਲੇ ਕਦੀ ਅਰੈਸਟ ਹੋਏ ਨਹੀਂ ਜਾਂ ਪਹਿਲੇ ਬੇਲ ਤੇ ਗਏ ਨਹੀਂ ਬੇਲੌਪ ਹੋਏ ਨਹੀਂ ਆਕੇ ਪਹਿਲੀ ਵਾਰੀ ਇਸ ਫੋਰ ਦਾ ਫਸਟ ਟਾਈਮ ਜੀ ਨਹੀਂ ਇਹ ਅਰੈਸਟ ਹੋ ਕੇ ਬੇਲ ਆਊਟ ਹੋਏ ਨੇ ਇਹ 2017 ਤੋਂ ਹੀ ਇਹਨਾਂ ਨੇ ਇਹ ਛੋਟੀ ਮੋਟੀ ਚੋਰੀਆਂ ਨੂੰ ਅੰਜਾਮ ਦੇਣਾ ਸ਼ੁਰੂ ਕੀਤਾ ਸੀ ਇਹ ਜਿਹੜਾ ਨਵਾਂ ਮੋਡਸ ਆਪਰੇਂਡੀ ਹੈ ਇਹ 1.5 ਸਾਲ ਤੋਂ ਹੀ ਸ਼ੁਰੂ ਕੀਤਾ ਹੈ ਮੈਂ ਜਿੰਨਾ ਤਾਂ ਕੰਪਲੇਂਟਸ ਆਈਆਂ ਸੀ ਕਿ ਅਸੀਂ ਬੜੀ ਪੂਰੀ ਨਿਖਵਾ ਜੰਨੇ ਆ ਜਨਾ ਤੁਹਾਨੂੰ ਕੰਪਲੇਂਟ ਕੀਤੀ ਜਾਂ ਜੀ ਕਿਸੇ ਤਰ੍ਹਾਂ ਦਾ ਕੋਈ ਕੈਂਪੇਨ ਯੂਜ਼ ਕਰਦੇ ਸੀ ਉਹ ਮਾਨੂੰ ਜੀ ਅਸੀਂ ਜਿਹੜੇ ਵੀ ਕੰਪਲੇਨੈਂਟਸ ਨੂੰ ਜ ਟੱਚ ਕਰ ਪਾਇਆ ਇੱਕ ਜਿਵੇਂ ਇੱਕ ਨੇ ਕਿਹਾ ਕਿ ਅਸੀਂ ਜਿਆਦਾ ਹੀ ਗੂੜੀ ਨੀਂਦ ਵਿੱਚ ਸੁੱਤੇ ਰਹਿ ਗਏ ਸਵੇਰੇ ਇਦਾਂ ਹੀ ਇੱਕ ਕੰਪਲੇਨੈਂਟ ਦਾ ਵੀ ਇਹ ਵੀ ਕਹਿਣਾ ਹੈਗਾ ਕਿ ਸ਼ਾਇਦ ਇਹ ਕਿਸੇ ਸਪਰੇ ਦਾ ਵੀ ਇਸਤੇਮਾਲ ਕਰਦੇ ਸੀ ਇਸ ਲਈ ਇਹਨਾਂ ਦਾ ਹੋਰ ਰਿਮਾਂਡ ਸੀਕ ਕਰਕੇ ਇਹਨਾਂ ਦੀ ਮੋੜੇ ਸਪਰੈਂਡੀ ਹੋਰ ਜਾਣਾਂਗੇ ਮੈਡਮ ਇਸ ਸਿਟੀ ਵਿੱਚ ਐਕਟਿਵ ਰਹੇ ਸੀ ਕਿ ਸਿਵਲ ਐਂਡ ਇੰਜੈਕਟਿਵ ਰਹੇ ਸੀ ਜੀ ਇਹ ਸਿਟੀ ਵਿੱਚ ਐਕਟਿਵ ਸੇ ਪਿਛੋਂ ਦੀ ਅੰਮ੍ਰਿਤਸਰ ਦਿਖਾਤੀ ਦੇ ਰਹਿਣ ਵਾਲੇ ਹਨ ਜਦ ਇਹਨਾਂ ਤੋਂ ਇਹ ਪੁੱਛਿਆ ਗਿਆ ਕਿ ਇਹ ਸ਼ਹਿਰ ਵਿੱਚ ਹੀ ਕਿਉਂ ਵਾਰਦਾਤਾ ਕਰਦੇ ਸਨ ਇੱਕ ਤਾਂ ਇਹਨਾਂ ਲਈ ਭਜਣਾ ਬੜਾ ਸੌਖਾ ਸੀਗਾ ਤੇ ਅਸੀਂ ਇੱਕ ਸਕਸੈਸਫੁਲ ਆਪਰੇਸ਼ਨ ਚਲਾ ਕੇ ਇਹਨੂੰ ਕਾਬੂ ਕਰ ਪਾਇਆ ਉਹ ਵੱਖਰੀ ਗੱਲ ਹੈ ਨਾਲ ਹੀ ਇਹਨਾਂ ਦਾ ਇਹ ਵੀ ਕਹਿਣਾ ਸੀਗਾ ਕਿ ਪਿੰਡਾਂ ਵਿੱਚ ਚੋਰੀ ਕਰਨੀ ਇਹਨਾਂ ਦੇ ਮੋਡਸ ਆਪਰੇਂਡੀ ਤੋਂ ਔਖੀ ਹੈ ਕਿਉਂਕਿ ਪਿੰਡਾਂ ਵਿੱਚ ਜਨਰਲੀ ਸ਼ਹਿਰਾਂ ਵਿੱਚ ਛੱਤਾਂ ਜੁੜੀਆਂ ਹੁੰਦੀਆਂ ਹਨ ਇਸ ਲਈ ਇੱਕ ਰਾਤ ਵਿੱਚ ਹੀ ਕਾਫੀ ਘਰਾਂ ਵਿੱਚ ਵਾਰਦਾਤਾ ਨੂੰ ਅੰਜਾਮ ਦੇ ਦਿੰਦੇ ਸਨ ਨਾ ਮੈਨਾਂ ਨੂੰ ਕਾਬੂ ਜਿਵੇਂ ਕੀਤਾ ਵਾ ਇਹ ਚੋਰੀ ਦੀ ਕਿਸੇ ਘਟਨਾ ਨੂੰ ਅੰਜਾਮ ਦੇ ਦੇ ਸੀ ਉਦੋਂ ਕਾਬੂ ਕੀਤਾ ਮੌਕੇ ਤੇ ਜਾਂ ਫਿਰ ਇਨਫੋਰਮੇਸ਼ਨ ਦੇ ਅਧਾਰ ਤੇ ਇਹਨਾਂ ਨੂੰ ਘਰੋ ਚੁੱਕਿਆ ਇਹਨਾਂ ਨੂੰ ਇਹਨਾਂ ਦੇ ਪਿੰਡੋਂ ਦੀ ਹੀ ਅਰੈਸਟ ਕੀਤਾ ਗਿਆ ਹੈਗਾ ਪਿੰਡ ਵੀਰਪਾਲ ਅਤੇ ਪੰਡੋਰੀ ਹੈਗੇ ਨੇ ਅੰਮ੍ਰਿਤਸਰ ਦਿਹਾਤੀ ਦੇ ਅਤੇ ਇੱਕ ਦੋਸ਼ੀ ਸੁਲਤਾਨ ਵਿੰਦ ਨੂੰ ਅਰੇਸਟ ਕੀਤਾ ਗਿਆ ਜੀ ਇਸ ਹਾਲਾਤ ਚ ਜਦੋਂ ਤੁਸੀਂ ਗਏ ਸੀ ਇਹਨੂੰ ਗ੍ਰਿਫਤਾਰ ਕਰ ਗਏ ਜੀ ਦੇਖੋ ਉਹਨੂੰ ਪਤਾ ਸੀਗਾ ਕਿ ਉਹਨੇ ਇਹ ਸਾਰੀ ਚੋਰੀਆਂ ਨੂੰ ਅੰਜਾਮ ਦਿੱਤਾ ਹੈ ਪੁਲਿਸ ਪਾਰਟੀ ਨੂੰ ਦੇਖ ਕੇ ਘਬਰਾ ਕੇ ਉਹਦੀ ਇਹ ਅੰਜਾਮ ਹੋਇਆ ਜੀ ਜੀ ਕੋਈ ਹਥਿਆਰ ਵੀ ਕੈਰੀ ਕਰਦੇ ਸਨ ਜੀ ਨਹੀਂ ਹਥਿਆਰ ਨਹੀਂ ਕੋਈ ਕੈਰੀ ਕਰਦੇ ਸੀਗੇ ਲੋਕਾਂ ਨੂੰ ਐਦਾਂ ਡਰਾਉਣ ਦੇ ਧਮਕਾਉਣ ਦੇ ਨਹੀਂ ਸੀਗੇ ਕੋਈ ਮਾਰ ਕੁੱਟਦਾ ਕੋਈ ਅਜੇ ਤੱਕ ਕੋਈ ਗੱਲ ਸਾਹਮਣੇ ਨਹੀਂ ਹੈਈਏ ਬਸ ਇਹ ਅੰਦਰ ਵੜ ਕੇ ਜਦ ਲੋਕ ਡੂੰਗੀ ਨੀਂਦ ਛੁੰਦੇ ਸੀ ਉਹਨੇ ਕੀ ਕੈਮੀਕਲ ਇਸਤੇਮਾਲ ਕਰਦੇ ਨੇ ਕੀ ਨਹੀਂ ਇਹਨਾਂ ਦੀ ਹੋਰ ਰਿਮਾਂਡ ਲੈ ਕੇ ਅਸੀਂ ਇਹਨਾਂ ਤੋਂ ਪੁੱਛ ਕੇ ਚਰਾਂਗੇ ਜੀ ਦੇਖੋ ਇਹ ਕਈ ਕਾਫੀ ਹਾਈ ਐਂਡ ਮੋਬਾਈਲ ਫੋਨਸ ਨੇ ਆਈਫੋਨ ਦੇ ਵੀ ਲੇਟੈਸਟ ਮਾਡਲਸ ਇਹਨਾਂ ਦੇ ਵਿੱਚ ਸ਼ਾਮਲ ਹੈਗੇ ਅੱਛਾ ਜਿਹੜੀਆਂ ਘਟਨਾਵਾਂ ਹੁੰਦੀਆਂ ਨੇ ਕੋਈ ਗੈਕਸਟਰ ਜਾਂ ਫਿਰ ਕੋਈ ਨਸ਼ਾ ਤਸਕਰ ਜਿਹੜਿਆ ਫੋਨ ਕੋਲ ਕਰਦੇ ਆ ਫਲੋਤੀਆ ਮੰਗਦੇ ਲੱਗਦਾ ਕਿ ਇਹਨਾਂ ਫੋਨ ਦਾ ਇਸਤੇਮਾਲ ਹੋ ਸਕਦਾ ਉਹ ਕਰਦੇ ਹੋਣਗੇ ਜੀ ਪੌਸਿਬਿਲਟੀ ਐਕਸਕਲੂਡ ਆਊਟ ਅਸੀਂ ਨਹੀਂ ਕਰ ਸਕਦੇ ਹੋ ਸਕਦਾ ਜਿਹੜੇ ਨਾਲ ਚੱਦ ਕੇ ਚੱਦੇ ਵੀ ਚੋਰੀ ਨਹੀਂ ਜਾਂਦੇ ਕਿਉਂ ਹੋਰ ਵੀ ਚੱਲਦੇ ਨੇ ਜੀ ਚੋਰੀ ਦਾ ਹੈਗੇ ਤੇ ਇੱਕ ਐਨਡੀਪੀਐਸ ਦਾ ਵੀ ਮੁਕਤਮਾ ਹੈਗਾ ਇਹਨਾਂ ਦਾ ਜ਼ਿਆਦਾਤਰ ਮੋਬਾਈਲ ਫੋਨ ਹੀ ਜਿਹੜਾ ਹੈ ਚੋਰੀ ਦੀ ਆਦਤ ਬੰਦੇ ਕਰਦੇ ਸੰ ਮੋਬਾਈਲ ਫੋਨ ਹੀ ਕੱਢੇ ਜਾਂਦਾ ਹੋਇਆ ਇਹਨਾਂ ਨੂੰ ਜੋ ਵੀ ਉਹਨਾਂ ਦੇ ਬੈੱਡ ਸਾਈਡ ਤੋਂ ਮਿਲ ਜਾਏ ਜਾਂ ਈਜ਼ੀਲੀ ਹੱਥ ਪੈ ਜਾਵੇ ਵਿਦਆਊਟ ਕਿਸੇ ਲੋਕਾਂ ਨੂੰ ਜਾਣਦੇ ਜਾਗਦੇ ਹੋਏ ਤੇ ਉਹ ਰਿਕਵਰ ਕਰ ਲੈਂਦੇ ਸੀ ਜਨਰਲੀ ਇਹ ਕਹਿੰਦੇ ਸੀ ਮੋਬਾਈਲ ਫੋਨ ਸੀ ਬੈੱਡ ਸਾਈਡ ਤੇ ਪਏ ਹੁੰਦੇ ਨੇ ਜਿਨ੍ਹਾਂ ਦੀ ਜੁਐਲਰੀ ਪਈ ਹੁੰਦੀ ਸੀ ਉੱਥੇ ਜੁਐਲਰੀ ਕਰ ਲੈਂਦੇ ਸੀ ਜੀ ਨਾਟ ਅ ਸਮਾਲ ਬਿਲਕੁਲ ਇਹ ਦਾ ਇੱਕੋ ਬੰਦੇ ਨੂੰ ਅੱਗੇ ਜਿਸ ਤਰ੍ਹਾਂ ਸਪਲਾਈ ਦੇ ਮੰਨ ਲਓ ਕਿ ਕਿਸੇ ਨੂੰ ਫਿਕਸ ਕੀਤਾ ਹੈ ਹਮੇਤਲ ਭੇਜੀ ਜਾਉਂਦੀ ਰੱਖੋ ਕਿ ਵੇਚੀ ਜਾਏਗਾ ਨਾ ਉਹ ਪਾਰਸ ਕਰਕੇ ਬੇਸੈਂਟਲ ਕਰਕੇ ਜਿੱਦਾਂ ਜਾਂ ਫਿਰ ਜਾਂ ਫਿਰ ਪੰਜਾਬ ਦੇ ਵਿੱਚ ਪੂਰੇ ਚ ਹੀ ਹੈ ਮਤਲਬ ਆਪਣੇ ਵਕ ਵਕ ਥਾਵਾਂ ਤੇ ਜਾ ਕੇ ਵੇਚ ਦਿੰਦੇ ਸਨ ਹਾਂ ਨਾ ਜੀ ਇਦਾਂ ਦਾ ਕੁਝ ਇਸ ਤਰ੍ਹਾਂ ਜੀ ਇਹਨਾਂ ਦਾ ਕੋਈ ਇੱਕ ਸਿੰਗਲ ਸਪਲਾਈਅਰ ਨਹੀਂ ਸਾਹਮਣੇ ਆਇਆ ਇਹ ਅੱਗੇ ਸੈਕੰਡ ਹੈਂਡ ਕਾਫੀ ਲੋਕਾਂ ਨੂੰ ਵਕ ਵਕ ਲੋਕਾਂ ਨੂੰ ਵੇਚ ਦਿੰਦੇ ਸਨ ਅਤੇ ਸਾਰੇ মিডিਆ ਪਰਸਨਲ ਦੇ ਥਰੂ ਮੈਂ ਸੁਸਾਇਟੀ ਨੂੰ ਇਹੀ ਸੁਨੇਹਾ ਦੇਣਾ ਚਾਹੁੰਦੀ ਹੈਗੀ ਆ ਕਿ ਮਾੜੇ ਅਨਸਰਾਂ ਦੀ ਮੋਟੇ ਸਪਰਿੰਟ ਹੀ ਬਦਲਦੇ ਰਹਿੰਦੇ ਨੇ ਸਾਡੀ ਸੇਫਟੀ ਸਿਕਿਉਰਿਟੀ ਸਾਡੇ ਹੱਥ ਵਿੱਚ ਹੀ ਹੈਗੀ ਆ ਕਮਿਊਨਿਟੀ ਪੁਲਿਸਿੰਗ ਦੇ ਤਹਿਤ ਮੈਂ ਸਾਰਿਆਂ ਨੂੰ ਇਹ ਗੁਜ਼ਾਰਿਸ਼ ਕਰਨਾ ਚਾਹੁੰਦੀ ਹਾਂ ਕਿ ਹਮੇਸ਼ਾ ਆਪਣੇ ਘਰ ਲੌਕਡ ਰੱਖਣ ਆਪਣਾ ਡਬਲ ਚੈੱਕ ਕਰਨ ਆਪਣੇ ਲੋਕਿੰਗ ਸਿਸਟਮ ਨੂੰ اسپੈਸ਼ਲੀ ਰਾਤ ਵੇਲੇ ਧੰਨਵਾਦ